ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਜੋ ਸ਼੍ਰੀ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਬੱਛੋਆਣਾ ਦੇ ਵੱਲੋਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜੋ ਪੱਚੀ ਦਸੰਬਰ ਤੋਂ ਲੈ ਕਰ ਅੱਜ ਪੰਜ ਜਨਵਰੀ ਨੂੰ, ਜੋ ਕਿ ਆਪਣਾ ਸੌਰੀ ਛੇ ਜਨਵਰੀ ਹੋ ਚੁੱਕੀ ਆ। ਸੋ ਜੋ ਆਪਣਾ ਕੈਂਪ ਆਗਾ ਉਹ ਅੱਜ ਤੇਰ੍ਹਵੇਂ ਦਿਨ ਦੇ ਵਿੱਚ ਪ੍ਰਵੇਸ਼ ਕਰ ਚੁੱਕੇਗਾ। ਸੋ ਅੱਜ ਤੇਰ੍ਹਵੇਂ ਦਿਨ ਦੀਆਂ ਜੋ ਲਾਈਵ ਤਸਵੀਰਾਂ, ਲਾਈਵ ਵੀਡੀਓ ਤੁਹਾਡੇ ਸਾਹਮਣੇ ਅਸੀਂ ਰੂਬਰੂ ਕਰ ਰਹੇ ਹਾਂਗੇ। ਸੋ ਜਿੰਨੇ ਵੀ ਹਾਜ਼ਰ ਸਾਥੀ ਆ, ਬੱਚੇ ਆ, ਭਰਾ ਗੇ, ਸਭ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸੋ ਸਾਡੇ ਦਸਤਾਰ ਸਿਖਾਉ ਸਿਖਾਉਣ ਵਾਲੇ ਭਰਾਵਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਜਿੰਨੇ ਵੀ ਸਾਡੇ ਤੱਕ ਭਰਾ ਪਹੁੰਚੇ ਹੈਗੇ। ਸੋ ਕਦੇ ਗਿਣਤੀ ਵੱਧ, ਕਦੇ ਘੱਟ, ਇਸੇ ਤਰ੍ਹਾਂ ਜੋ ਸਾਡਾ ਜੋ ਕੈਂਪ ਜਾਰੀ ਹੈਗਾ। ਇਸ ਕੈਂਪ ਦੀ ਸ਼ੁਰੂਆਤ ਪੱਚੀ ਦਸੰਬਰ ਤੋਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਕੀਤੀ ਸੀਗੀ ਵੱਲੋਂ ਸ਼੍ਰੀ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ। ਅਤੇ ਇਸ ਕੈਂਪ ਦੀ ਜਿਹੜੀ ਆਪਾਂ ਅਖੀਰ ਆ ਜਿਹੜਾ ਉਹ ਫਰਵਰੀ ਦੇ ਅੰਤ ਦੇ ਤੱਕ ਕਰਨਾ ਗਾ। ਸੋ ਜੋ ਵੀ ਭਰਾ, ਨੌਜਵਾਨ ਬੱਚੇ ਦਸਤਾਰ ਸਿੱਖਣ ਦੇ ਚਾਹਵਾਨ ਨੇ ਤਾਂ ਉਹ ਸ਼੍ਰੀ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਬੱਛੋਆਣਾ, ਜੋ ਕਿ ਦਸਤਾਰ ਸਿਖਲਾਈ ਕੈਂਪ ਲਗਾਇਆ ਹੋਇਆ ਗਾ, ਉੱਥੇ ਆ ਕੇ ਸ਼ਾਮ ਨੂੰ ਜਿਹੜਾ ਛੇ ਵਜੇ ਤੋਂ ਕੈਂਪ ਦੀ ਸਟਾਰਟਿੰਗ ਹੁੰਦੀ ਆ, ਤਾਂ ਬਾਅਦ ਦੇ ਵਿੱਚ ਆਪਾਂ ਅੱਠ, ਸਵਾ ਅੱਠ, ਸਾਢੇ ਅੱਠ ਵਜੇ ਤੱਕ ਜਿਹੜਾ ਕੈਂਪ ਹਰ ਰੋਜ਼ ਰੋਜ਼ਾਨਾ ਇਹ ਆਪਾਂ ਇੱਥੇ ਕਲਾਸ ਲਾਉਂਦੇ ਹੈਗੇ। ਸੋ ਅੱਜ ਤੇਰ੍ਹਵੇਂ ਦਿਨ ਦੇ ਵਿੱਚ ਇਹ ਕਲਾਸ ਐਂਟਰ ਕਰ ਚੁੱਕੀ ਹੈਗੀ। ਸੋ ਜਿੰਨੇ ਵੀ ਭਰਾ ਪਹੁੰਚਦੇ ਆ, ਬੱਚੇ ਪਹੁੰਚਦੇ ਆ, ਨੌਜਵਾਨ ਪਹੁੰਚਦੇ ਆ, ਅਸੀਂ ਸਭ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਤੇ ਉਹਨਾਂ ਸਾਰੇ ਹੀ ਭਰਾਵਾਂ ਦਾ ਅਸੀਂ ਧੰਨਵਾਦ ਕਰਦੇ ਹਾਂ, ਵੀਰਾਂ ਦਾ ਧੰਨਵਾਦ ਕਰਦੇ ਹਾਂ, ਜੋ ਵੀ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਦਾ ਗਾ, ਦੇਖਦਾ ਗਾ। ਸੋ ਸ਼੍ਰੀ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਦਾ ਇਹ ਉੱਦਮ ਉਪਰਾਲਾ ਕਿਵੇਂ ਦਾ ਲੱਗਿਆ, ਤੁਸੀਂ ਲਾਈਕ, ਸ਼ੇਅਰ, ਕਮੈਂਟ ਦੇ ਵਿੱਚ ਜ਼ਰੂਰ ਕਮੈਂਟ ਕਰਕੇ ਦੱਸਿਓ। ਸੋ ਅੱਜ ਇਸ ਭਰਾ ਦੇ ਦੁਆਰਾ ਇਹ ਦਸਤਾਰ ਸਜਾ ਕੇ ਨੌਜਵਾਨ ਦੇ ਸਿਰ 'ਤੇ ਤਾਂ ਦੱਸਿਆ ਜਾਵੇਗਾ ਕਿ ਕਿਸ ਤਰ੍ਹਾਂ ਦਸਤਾਰ ਸਜਾਉਣੀ ਆ, ਕੀ ਕੀ ਤੁਹਾਡੇ ਵਿੱਚ ਕਮੀਆਂ ਨੇ, ਕਿਵੇਂ ਇਹਨਾਂ ਕਮੀਆਂ ਨੂੰ ਦੂਰ ਕਰਨਾ, ਕਿਵੇਂ ਪੱਗ ਦੀ ਪੂਣੀ ਕਰਨੀ ਆ, ਕਿਵੇਂ ਲੜ ਇੱਕ ਦੂਜੇ ਦੇ ਉੱਪਰ ਨੀਚੇ ਲਾਉਣਾ ਗਾ। ਸੋ ਇਹ ਸਭ ਕੁਝ ਇਸ ਭਰਾ ਦੇ ਦੁਆਰਾ ਦੱਸਿਆ ਜਾਵੇਗਾ। ਸੋ ਸਭ ਨੇ ਲਾਈਕ, ਸ਼ੇਅਰ, ਕਮੈਂਟ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਗਾ ਅਤੇ ਜੋ ਵੀ ਪਿਆਰ ਸਤਿਕਾਰ ਤੁਸੀਂ ਦੇਣਾ ਗਾ ਤਾਂ ਲਾਈਕ, ਸ਼ੇਅਰ, ਕਮੈਂਟਾਂ ਦੇ ਵਿੱਚ ਦੇਣਾ ਗਾ। ਅਤੇ ਜਿੰਨੇ ਵੀ ਪਿੰਡ ਬੱਛੋਆਣੇ ਦੇ ਸਾਰੇ ਹੀ ਉਹਨਾਂ ਭੈਣਾਂ ਨੂੰ, ਸਾਰੇ ਉਹਨਾਂ ਭਰਾਵਾਂ ਨੂੰ ਬੇਨਤੀ ਕਿ ਆਪੋ ਆਪਣੇ ਬੱਚਿਆਂ ਨੂੰ ਜ਼ਰੂਰ ਇਸ ਕੈਂਪ ਦੇ ਵਿੱਚ ਹਾਜ਼ਰ ਕਰੋ, ਹਾਜ਼ਰੀ ਲਵਾਉਣ ਰੋਜ਼। ਤਾਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀਆਂ ਦੇ ਜਨਮ ਅਵਤਾਰ ਦਿਹਾੜੇ ਦੇ ਮੌਕੇ 'ਤੇ ਇੱਕ ਦਸਤਾਰ ਸਿਖਲਾਈ ਕੈਂਪ ਲਗਾਇਆ ਜਾਵੇਗਾ। ਦਸਤਾਰ ਸਿਖਲਾਈ ਇੱਕ ਕੰਪੀਟੀਸ਼ਨ ਕਰਵਾਇਆ ਜਾਵੇਗਾ ਇਹਨਾਂ ਹੀ ਹਾਜ਼ਰ ਨੌਜਵਾਨਾਂ ਚੋਂ, ਵੀਰਾਂ ਚੋਂ, ਬੱਚਿਆਂ ਚੋਂ। ਸੋ ਹੁਣ ਆਪਾਂ ਦੇਖਦੇ ਹਾਂ ਕਿ ਕਿੱਦਾਂ ਜਿਹੜੀ ਦਸਤਾਰ ਸਿਰ 'ਤੇ ਸਜਾਉਣੀ ਆ, ਕਿਵੇਂ ਆਪਾਂ ਇਕੱਲਾ ਇਕੱਲਾ ਪੁਆਇੰਟ, ਇਕੱਲਾ ਇਕੱਲਾ ਉਹ ਇਕੱਲੀ ਇਕੱਲੀ ਗੱਲ ਸਮਝਾਂਗੇ। ਸੋ ਕਿਸ ਤਰ੍ਹਾਂ ਇਹ ਦਸਤਾਰ ਸਜਾਉਣੀ ਆ ਚੋਂ ਆਪਾਂ ਦੇਖਦੇ ਆਂਗੇ। ਸੋ ਵੀਰ ਜਿਹੜੀ ਸ਼ੁਰੂਆਤ ਕਰ ਰਹੇ ਨੇ।
ਲਓ ਜੀ, ਸਭ ਤੋਂ ਪਹਿਲਾਂ ਸਟਾਰਟ ਕਰਨਾ ਹੈ ਖੱਬੇ ਪਾਸੇ ਤੋਂ। ਜਦੋਂ ਆਪ ਬੰਨ੍ਹਣੀ ਹੈ ਤਾਂ ਖੱਬੇ ਪਾਸੇ ਮੂੰਹ 'ਚ ਲੜ ਫੜਨਾ ਤੇ ਸਿਰ ਦੇ ਵਿਚਾਲੇ ਲਾਉਣਾ। ਇੱਕ ਤਰ੍ਹਾਂ ਤੁਸੀਂ ਐਂ ਸਮਝ ਲਓ ਵੀ ਪੱਗ ਦਾ ਰੂਲ ਹੈ, ਜੇ ਰੂਲ ਫੋਲੋ ਕਰਾਂਗੇ ਤਾਂ ਛੇਤੀ ਬੰਦਾ ਪੱਗ ਸਿੱਖ ਜਾਂਦਾ। ਸਿਰ ਦੇ ਵਿਚਾਲੇ ਲਾਉਣਾ, ਅੱਖ 'ਤੇ ਲਾਉਣਾ, ਗੱਲ੍ਹ 'ਤੇ ਲਾਉਣਾ ਅਤੇ ਕੰਨ 'ਤੇ। ਇਹ ਚੀਜ਼ਾਂ ਕਵਰ ਹੋਣ, ਬੰਦਾ ਪੱਗ ਕਦੇ ਇਹ ਨਹੀਂ ਹੋ ਸਕਦਾ ਵੀ ਨਾ ਸਿੱਖੇ। ਪਹਿਲਾ ਲੜ ਧਰਾਂਗੇ ਜਦੋਂ ਆਪਾਂ, ਪਹਿਲੇ ਲੜ 'ਚ ਹੀ ਪਤਾ ਲੱਗ ਜਾਂਦਾ ਵੀ ਹਾਂ ਪੱਗ ਬੰਦਾ ਸਿੱਖ ਜੂਗਾ। ਪਹਿਲਾ ਲੜ ਹੀ ਆਪਾਂ ਨੂੰ ਦੱਸ ਦਿੰਦਾ ਵੀ ਸਹੀ ਲੱਗਿਆ, ਪੱਗ ਬੰਨੀ ਜਾਊਗੀ। ਪਹਿਲਾ ਲੜ ਐਂ ਤੇ ਵੀ ਧਰਨੀ ਹੈ ਪਹਿਲੇ ਲੜ 'ਤੇ, ਇਹਨੂੰ ਅੰਦਰ ਨੂੰ ਮੋੜਨਾ ਥੋੜ੍ਹਾ ਜਿਹਾ, ਇੰਨਾ ਕੁ ਲੜਾ ਬਣਿਆ ਪਹਿਲਾ ਲੜ ਜਿਹਦਾ ਆਪਾਂ ਲਾਉਣਾ। ਉਸ ਤੋਂ ਬਾਅਦ ਥੱਲੇ ਖਿੱਚ ਕੇ ਇਹ 'ਚ ਤਿੰਨ ਚਾਰ ਵਲ ਪਾਉਣੇ ਆ, ਵੱਧ ਪੈਂਦੇ ਵੱਧ ਪਾ ਲਓ, ਵੈਸੇ ਬਾਹਲੇ ਵਲਾਂ ਦਾ ਚੱਕਰ 'ਚ ਨਾ ਵੀ ਪਾਇਓ। ਪਹਿਲਾਂ ਆਪਾਂ ਲੜ ਧਰਨੇ ਸਿੱਖੋ, ਬਾਕੀ ਗੱਲਾਂ ਬਾਅਦ 'ਚ। ਸਿਰ ਦੇ ਵਿਚਾਲੇ, ਗੱਲ੍ਹ, ਅੱਖ ਤੇ ਕੰਨ। ਉਸ ਤੋਂ ਬਾਅਦ ਜਦੋਂ ਪਿੱਛੇ ਵਗ ਗਿਆ ਲੜ, ਪਿੱਛੋਂ ਆਹ ਦੋ ਉਂਗਲਾਂ ਨਾਲ ਇਹਨੂੰ ਦੱਬਣਾ। ਜਿਵੇਂ ਆਪਾਂ ਇੱਥੋਂ ਅੱਗੋਂ ਦੱਬਾਂਗੇ, ਉਵੇਂ ਪਿੱਛੋਂ ਦੱਬਣਾ। ਇਕੱਲੀ ਮੂਹਰੋਂ ਨਹੀਂ ਸਫਾਈ ਕਰਨੀ ਪੱਗ ਦੀ, ਪਿੱਛੋਂ ਵੀ ਕਰਨੀ ਹੈ। ਆਹ ਲੜ ਨੂੰ ਮੋਢੇ 'ਤੇ ਰੱਖ ਕੇ ਐਂ ਖੋਲ੍ਹਣਾ ਹੀ ਖੋਲ੍ਹਣਾ ਇੰਨਾ ਕੁ, ਜਿੰਨਾ ਆਪਾਂ ਪੂਣੀ ਕਰਨ ਵੇਲੇ ਖੋਲ੍ਹਦੇ ਹਾਂ। ਉਸ ਤੋਂ ਬਾਅਦ ਲੜ ਨੂੰ ਉੱਪਰੋਂ ਫੜਨਾ ਇਕੱਲਾ, ਖੱਬਾ ਹੱਥ ਆਪਣਾ ਜਿਹੜਾ ਉਹ ਪਿੱਛੇ ਜਾਊਗਾ, ਦੋ ਉਂਗਲਾਂ ਨਾਲ ਪਿੱਛੇ ਦੱਬ ਕੇ ਜਿੱਥੇ ਪਹਿਲਾ ਲੜ ਧਰਿਆ ਆਪਾਂ ਉਹਦੇ ਉੱਪਰ ਹੀ ਆਊਗਾ ਦੂਜਾ ਲੜ। ਆਹ ਉਂਗਲਾਂ ਨਾਲ ਦੇਖਣਾ ਆਪਾਂ ਨੇ ਵੀ ਲੜ ਕਿੱਥੇ ਟਿਕਿਆ, ਇਹ ਉਂਗਲਾਂ ਦੱਸਣਗੀਆਂ। ਜਿੰਨਾ ਲੜ ਖੁੱਲ੍ਹਦਾ ਉਹਨਾਂ ਨੂੰ ਥੱਲੇ ਖੋਲ੍ਹਣਾ, ਖੋਲ੍ਹੇ ਬਿਨਾਂ ਲੜ ਨਹੀਂ ਲਾਉਣਾ। ਉਸ ਤੋਂ ਬਾਅਦ ਸਾਰੀ ਪੱਗ ਨੂੰ ਇੱਥੇ ਇਕੱਠੀ ਕਰਕੇ ਇਕੱਠੀ ਫੜਨੀ ਹੈ। ਐ ਨਹੀਂ ਹੈਗਾ ਵੀ ਆਪਾਂ ਉਰੋਂ ਢਿੱਲਾ ਫੜਾਂਗੇ, ਜਦੋਂ ਢਿੱਲਾ ਫੜ ਕੇ ਇੱਥੇ ਵਲ ਪਾਉਂਗੇ ਤਾਂ ਲੜ ਲੱਗਦਾ ਹੀ ਨਹੀਂ, ਇੱਥੇ ਵਲ ਹੀ ਨਹੀਂ ਪੈਣਗੇ। ਇਹਨੂੰ ਇਕੱਠਾ ਫੜਾਂਗੇ, ਫੇਰ ਇੱਥੋਂ ਦੱਬਾਂਗੇ, ਵਲ ਆਟੋਮੈਟਿਕ ਪੈਣਗੇ ਐਵੇਂ। ਜਦੋਂ ਇੱਥੇ ਟਾਈਟ ਰੱਖਾਂਗੇ ਨਾ, ਆਹ ਵਲ ਆਪਣੇ ਆਪ ਹੀ ਪੈ ਜਾਣਗੇ, ਵਲ ਪਾਉਣ ਦੀ ਲੋੜ ਵੀ ਨਹੀਂ ਪੈਂਦੀ। ਐਵੇਂ ਅੱਗੋਂ ਦੱਬਣਾ, ਐਵੇਂ ਪਿੱਛੋਂ ਦੱਬਣਾ। ਇੱਥੋਂ ਕੱਲਾ ਕੱਲਾ ਲੜ ਐਂ ਧਰਨਾ। ਇੱਥੇ ਬਸ ਇੰਨਾ ਪਤਾ ਨਾ ਲੱਗੇ ਵੀ ਪਹਿਲਾ ਦੂਜਾ ਲੜ ਕਿੱਥੇ ਪਿਆ, ਇੱਥੋਂ ਜਮਾਂ ਪਤਾ ਨਹੀਂ ਲੱਗਦਾ। ਇੱਕ ਸਾਰੀ ਪੱਗ ਨਾ ਪਿੱਛੇ ਘੜੀਸਿਆ ਕਰੋ, ਪੱਗ ਨੂੰ ਐ ਉੱਪਰ ਦੀ ਐਂ ਕਰਦੇ ਕਰੋ, ਸਿਰ ਦੇ ਉੱਪਰ ਦੀ। ਪੱਗ ਉੱਥੇ ਹੀ ਪਈ ਰਹਿਣ ਦਿਓ ਸਾਰੀ, ਕੱਲਾ ਲੜ ਉੱਪਰ ਦੀ ਕਰਨਾ ਨਾ ਸਿਰ ਦੇ। ਜਿਹੜਾ ਲੜ ਲਾਉਣਾ ਹੈ ਐਂ ਗਿੱਚੀ ਦੇ ਵਿੱਚ ਧਰਨਾ ਇੱਥੇ। ਆਹ ਚੀਜ਼ ਆਪਣੀ ਸ਼ੇਪ ਪਿੱਛੋਂ ਫੇਰ ਬਣਦੀ ਹੈ। ਲੜ ਨੂੰ ਫੇਰ ਖੋਲ੍ਹਣਾ, ਇੱਥੋਂ ਫੜਨਾ ਉੱਪਰੋਂ, ਪਿੱਛੋਂ ਫੜਨਾ, ਪਿੱਛੋਂ ਦੱਬ ਕੇ ਲੜ ਨੂੰ ਬਸ ਇੰਚ ਇੰਚ ਦੀ ਵਿੱਥ 'ਤੇ ਸਾਰੇ ਲੜ ਧਰਨੇ ਆ। ਆਪਾਂ ਨੂੰ ਆਪਣੀਆਂ ਉਂਗਲਾਂ ਦੱਸਣਗੀਆਂ ਵੀ ਕਿੰਨਾ ਕੁ ਲੜਾਂ ਦੇ ਵਿੱਚ ਫਰਕ ਹੈ। ਇੱਥੇ ਆ ਕੇ ਪੱਗ ਨੂੰ ਫੇਰ ਐਂ ਇਕੱਠਾ ਫੜਨਾ। ਜਿਹੜਾ ਆਪਣਾ ਉੱਪਰਲਾ ਲੜ ਹੁੰਦਾ ਇਹਨੂੰ ਥੋੜ੍ਹਾ ਜਿਹਾ ਉੱਪਰ ਕਰ ਲਿਆ ਕਰੋ, ਵਲ ਵੱਧ ਪੈ ਜਾਇਆ ਕਰਨਗੇ। ਇੱਕ ਤਾਂ ਵਲ ਪਾਉਣ ਦਾ ਤਰੀਕਾ ਉਹ ਤੁਹਾਨੂੰ ਦੱਸਿਆ ਹੀ ਆ, ਸਿੱਧਾ ਲੜ ਲਾਤਾ ਸੀ ਆਪਾਂ ਸਿੰਪਲ। ਇੱਕ ਵਲ ਐਂ ਇਕੱਲੇ ਇਕੱਲੇ ਚੱਕ ਕੇ ਵਲ ਪਾ ਲਿਆ ਕਰੋ ਜੇ ਪਾ ਸਕਦੇ ਹੋ, ਇਹ ਵੀ ਤਰੀਕਾ ਹੈਗਾ ਵਲ ਪਾਉਣ ਦਾ। ਐਂ ਥੋੜ੍ਹੇ ਜਿਹੇ ਵਲ ਜ਼ਿਆਦਾ ਪੈ ਜਾਣਗੇ। ਉੱਪਰਲੇ ਲੜ 'ਚ ਵਲ ਪੈ ਗਏ, ਨਾਲ ਹੀ ਥੱਲੜਾ ਲੜ ਚੱਕ ਲਓ। ਇੰਨੇ ਵਲ ਪੈ ਗਏ, ਇਹਨੂੰ ਫੜ ਕੇ ਰੱਖੋ, ਆਹ ਤਿੰਨਾਂ ਉਂਗਲਾਂ ਨਾਲ ਉੱਪਰਲਾ ਲੜ ਦੱਬੋ। ਇੱਥੇ ਇੰਨੀ ਕੁ ਹੀ, ਇੰਨਾ ਕੁ ਹੀ ਲੜ ਹੋਣਾ ਚਾਹੀਦਾ, ਇੰਨਾ ਕੁ। ਇਹ ਨਹੀਂ ਹੈਗਾ ਵੀ ਆਪਾਂ ਇੰਨਾ ਬਣਾ ਲਿਆ ਇਹਨੂੰ, ਫਿਰ ਉਹ ਸੋਹਣਾ ਨਹੀਂ ਲੱਗਦਾ। ਫਿਰ ਇੱਥੋਂ ਫੜ ਕੇ ਇਹਨੂੰ ਕੱਲਾ ਕੱਲਾ ਲੜ ਇੱਥੇ ਕੱਲਾ ਲੜ ਲੜ ਨੂੰ ਪਹਿਲੇ ਤਿੰਨ ਲੜ ਨੇ ਜਿਹੜੇ ਆਪਣੇ, ਇੱਥੋਂ ਉੱਪਰੋਂ ਆਉਣਗੇ, ਐਂ ਥੱਲੇ ਨੂੰ ਜਾਣਗੇ। ਹੁਣ ਚੌਥਾ ਲੜ ਆਊਗਾ, ਉਹ ਆਊਗਾ ਇੱਥੋਂ ਹੀ ਪਰ ਜਾਊਗਾ ਇੱਧਰ ਨੂੰ, ਐਂ ਨੂੰ ਜਾਊਗਾ। ਫਿਰ ਪੰਜਵਾਂ ਆਊਗਾ, ਆਊਗਾ ਇੱਥੋਂ ਹੀ, ਉਹ ਫਿਰ ਉੱਪਰ ਨੂੰ ਜਾਊਗਾ। ਫਿਰ ਸ਼ੇਪ ਦੀ ਪੱਗ ਬਣਦੀ। ਸਟੈਪ ਸਾਰਾ ਉਹੀ ਹੈ ਲੜ ਦਾ, ਖੋਲ੍ਹਣਾ ਹੈ, ਪਿੱਛੋਂ ਦੱਬਣਾ ਹੈ, ਅੱਗੋਂ ਦੱਬਣਾ। ਇੱਥੋਂ ਲੜ ਨੂੰ ਖੋਲ੍ਹੇ ਬਿਨਾਂ ਲਾਉਣਾ ਨਹੀਂ, ਖੋਲ੍ਹੇ ਬਿਨਾਂ ਲੱਗਦਾ ਨਹੀਂ। ਆਹ ਦੇਖੋ ਹੁਣ ਲੜ ਆਊਗਾ ਉੱਥੋਂ ਹੀ, ਜਾਊਗਾ ਉਧਰ ਨੂੰ। ਇਹ ਲੜ ਐਂ ਵੀ ਐਂ ਥੱਲੇ ਨਹੀਂ ਲਿਆਉਣਾ, ਐਂ ਉੱਪਰੋਂ ਲੈ ਕੇ ਜਾਣਾ। ਇਹ ਇੱਥੇ ਇੱਥੋਂ ਐਂ ਨੂੰ ਆਊਗਾ, ਇੱਥੋਂ ਐਂ ਨਹੀਂ ਜਾਂਦਾ, ਨਾ ਐਂ ਜਾਵੇ, ਇਹ ਸਿੱਧਾ ਆਊਗਾ ਐਵੇਂ।
ਫਿਰ ਇੱਥੇ ਆ ਕੇ ਗੰਢ ਖੋਲ੍ਹਣੀ ਹੈ। ਲੜ ਤੁਹਾਨੂੰ ਪਤਾ ਹੀ ਹੈ, ਛੱਡ ਕੇ ਇਹਨੂੰ ਗੋਡੇ ਤੱਕ ਦੇਖਣਾ, ਜੇ ਆਉਂਦਾ ਗੋਡੇ ਤੱਕ ਤਾਂ ਲੜ ਸਹੀ ਹੋਊਗਾ, ਨਹੀਂ ਘਟੂਗਾ, ਥੱਲੇ ਜਾਂਦਾ ਤਾਂ ਮੋਟਾ ਹੋਊਗਾ। ਹੁਣ ਆਹ ਲੜ ਆ ਜਿਹੜਾ, ਇਹ ਆਊਗਾ ਉੱਥੋਂ ਹੀ, ਇਹ ਜਾਊਗਾ ਉੱਪਰ ਨੂੰ, ਨਾ ਐਂ ਜਾਵੇ ਨਾ ਸਿੱਧਾ ਜਾਵੇ, ਉੱਪਰ ਨੂੰ ਜਾਊਗਾ। ਲਾਸਟ ਲੜ ਇਹਦਾ ਇਹੀ ਲੱਗੂਗਾ। ਇਹ 'ਚ ਵਲ ਪਾਉਣੇ ਆ, ਵਲ ਪਾ ਲਓ, ਸਾਫ਼ ਨਾਲ ਸਾਫ਼ ਵੀ ਲੱਗ ਸਕਦਾ, ਉਹ ਤੁਹਾਡੇ 'ਤੇ ਡਿਪੈਂਡ ਹੈ। ਥੋੜ੍ਹਾ ਜਿਹਾ ਉੱਪਰ ਨੂੰ ਲੈ ਜਾਓ ਇਹਨੂੰ, ਇੱਥੇ ਪੱਗ ਦੀ ਸ਼ੇਪ ਬਣ ਜਾਂਦੀ ਹੈ। ਤੁਸੀਂ ਕੀ ਕਰਦੇ ਹੋ, ਲੜ ਨੂੰ ਸਾਰੇ ਲੜ ਇੰਨੇ ਕੁ ਥਾਂ 'ਚ ਇਕੱਠੇ ਕਰ ਦਿੰਦੇ, ਉਹ ਤਾਂ ਕਰਕੇ ਆਪਣੀ ਸ਼ੇਪ ਨਹੀਂ ਬਣਦੀ। ਐਂ ਲੜ ਨੂੰ ਪਹਿਲੇ ਤਿੰਨ ਲੜ ਥੱਲੇ ਲਾਓ, ਚੌਥਾ ਲੜ ਸਿੱਧਾ ਲਾਓ ਐਵੇਂ, ਪੰਜਵਾਂ ਲੜ ਥੋੜ੍ਹਾ ਜਿਹਾ ਉੱਪਰ ਨੂੰ ਲੈ ਕੇ ਜਾਓ। ਇਹੀ ਲੜ ਨੇ ਜਿਹੜੇ ਐਂ ਸ਼ੇਪ ਬਣਾਉਂਦੇ ਨੇ ਪੱਗ ਦੀ। ਵਧੀਆ। ਇਹ ਤੋਂ ਬਾਅਦ ਆਪਾਂ ਲੜ ਨਹੀਂ ਆਉਣਾ, ਪੱਗ ਦੀ ਸਫਾਈ ਕਰਨੀ ਹੈ। ਐਂ ਬਾਜ ਅੱਗੇ ਨਾਲੇ ਪਿੱਛੇ ਦੋਨਾਂ ਪਾਸੇ ਮਾਰਨਾ, ਜਿਹੜੇ ਲੜ 'ਚ ਦੋਨਾਂ ਪਾਸੇ ਵਲ ਨਿਕਲ ਜਾਂਦੇ ਨੇ। ਨਾਲੇ ਅੱਗੇ ਨੂੰ ਮਾਰਨਾ ਨਾਲੇ ਪਿੱਛੇ ਨੂੰ, ਸਾਰੇ ਲੜਾਂ 'ਚ ਐਵੇਂ ਮਾਰਨਾ। ਵੈਸੇ ਤਾਂ ਜੇ ਆਪਦੇ ਹੱਥ ਨਾਲ ਤੁਸੀਂ ਬੰਨ੍ਹਦੇ ਬੰਨ੍ਹਦੇ ਸਫਾਈ ਕਰ ਦੋ ਤਾਂ ਬਾਜ ਮਾਰਨ ਦੀ ਲੋੜ ਹੀ ਨਹੀਂ ਪੈਂਦੀ, ਪਰ ਫਿਰ ਵੀ ਜੇ ਮਾਰਨਾ ਤਾਂ ਮਾਰ ਸਕਦੇ ਹੋ। ਜਿੱਥੇ ਤੁਹਾਨੂੰ ਐਂ ਲੱਗਦਾ ਵੀ ਲੜ ਸਾਫ਼ ਹੈ, ਅੱਜ ਜਿਵੇਂ ਆਹ ਸਾਫ਼ ਲੜ ਪਿਆ, ਇਹ 'ਚ ਵਲ ਪਾ ਦਿਓ ਐਵੇਂ ਬਾਜ ਮਾਰ ਕੇ। ਇਹ ਤੋਂ ਪਤਲੇ ਵਲ ਲੜ ਪਾਉਣੇ ਨੇ ਵੈਸੇ ਤਾਂ ਉਹ ਸੂਈ ਨਾਲ ਪੈ ਜਾਂਦੇ ਆ, ਪਰ ਸੂਈ ਤੁਸੀਂ ਹਾਲੇ ਨਾ ਹੀ ਚੱਕਿਓ, ਕਈ ਵਾਰੀ ਅੱਖ ਉੱਖ 'ਚ ਵੱਜਦੀ ਹੈ।
ਜਿਵੇਂ ਹੁਣ ਮੈਂ ਆਹ ਲੜ ਆ ਜਿਹੜਾ ਆਹ ਇਹ ਉਰੇ ਰੱਖਿਆ ਸੀ ਇਹਦੇ ਅੱਖ ਤੇ ਇੱਥੇ, ਇਹ ਸਾਰੇ ਲੜ ਲਾਉਂਦੇ ਲਾਉਂਦੇ ਥੋੜ੍ਹਾ ਥੋੜ੍ਹਾ ਪਿੱਛੇ ਰਿਸਕ ਗਏ, ਇਹ ਆਪਦੇ ਆਪ ਆਪਦੀ ਜਗ੍ਹਾ 'ਤੇ ਆ ਗਿਆ। ਹੁਣ ਇਹਨੂੰ ਕਿਤੇ ਕਰਨ ਦੀ ਲੋੜ ਨਹੀਂ। ਹੁਣ ਜਦੋਂ ਤੁਸੀਂ ਪਹਿਲਾਂ ਹੀ ਇੱਥੇ ਰੱਖ ਲੈਂਦੇ ਹੋ, ਉਹ ਪੱਗ ਬੰਨ੍ਹਦੇ ਬੰਨ੍ਹਦੇ ਪਿੱਛੇ ਜਾਈ ਜਾਂਦਾ ਰਹਿੰਦਾ, ਤਾਂ ਹੀ ਪਿੱਛੇ ਵਗ ਜਾਂਦਾ। ਇਹ ਹੁਣ ਮੈਂ ਉਰੇ ਰੱਖਿਆ ਸੀ, ਉਰੇ ਆਪਦੀ ਜਗ੍ਹਾ 'ਤੇ ਆ ਗਿਆ ਇਹ, ਹੁਣ ਇਹ ਕਿਤੇ ਨਹੀਂ ਜਾਂਦਾ। ਆਹ ਲੜਾ ਜਿਹੜਾ ਤੁਹਾਡਾ ਇਹ ਵੀ ਐਂ ਅੱਖ ਤੱਕ ਖੁੱਲ੍ਹਾ ਹੋਣਾ ਚਾਹੀਦਾ, ਤਾਂ ਹੀ ਲੜ 'ਤੇ ਇੱਥੇ ਟੋਆ ਨਹੀਂ ਪੈਂਦਾ ਆਪਣੇ, ਨਹੀਂ ਟੋਆ ਪੈ ਜਾਂਦਾ। ਉਸ ਤੋਂ ਬਾਅਦ ਕਲਗੀ ਲੜ ਲਾਉਣਾ, ਆਹ ਦੋਨੇ ਕਿਨਾਰੇ ਜਿਹੜੇ ਅੰਦਰ ਮੋੜਨੇ ਨੇ, ਦੋਨੇ ਕੰਨੀਆਂ। ਫਿਰ ਇਹਨੂੰ ਦੋਨਾਂ ਪਾਸੇ ਤੋਂ ਫੜ ਕੇ ਚੱਕ ਕੇ ਲੜ ਨੂੰ ਐਂ ਲਾਉਣਾ। ਜੇ ਸਾਫ਼ ਲਾਉਣਾ ਜਮਾਂ ਸਾਫ਼ ਵੀ ਲੱਗ ਜੂ, ਇਹ 'ਚ ਵਲ ਪਾਉਣੇ ਆ, ਐਂ ਇਹਨੂੰ ਉੱਪਰ ਨੂੰ ਚੱਕ ਲਓ, ਉੱਪਰ ਥੱਲੇ ਕਰ ਦਿਓ ਦੋਨਾਂ ਨੂੰ, ਬਸ ਵਲ ਪੈ ਜਾਣਗੇ ਇਹ 'ਚ। ਹੁਣ ਇੱਕ ਤਾਂ ਲੜ ਇਹ ਐਂ ਲੱਗ ਜੂਗਾ ਸਿੱਧਾ, ਜੇ ਮੋੜ ਕੇ ਲਾਉਣਾ ਇਹਨੂੰ ਲੜ ਨੂੰ, ਆਹ ਹੱਥ ਨਾਲ ਇਹਨੂੰ ਇੱਥੋਂ ਫੜੋ ਉੱਪਰੋਂ, ਇੱਥੋਂ ਦਿਖਦਾ, ਇੱਥੋਂ ਫੜੋ ਐਂ ਐਂ ਫੜ ਕੇ ਇਹਨੂੰ ਮੋੜ ਲਓ। ਇੱਕ ਵਾਰੀ ਮੋੜਦਾ ਇੱਥੇ, ਉਰੇ ਅੰਗੂਠਾ ਧਰ ਲਓ ਐਂ, ਅੰਗੂਠਾ ਧਰ ਕੇ ਇੱਥੋਂ ਆਹ ਲੜ ਨੂੰ ਐਂ ਲਿਜਾਣਾ। ਜਿਵੇਂ ਆਹ ਹੁਣ ਆਹ ਇਹਦੇ ਆਹ ਕੰਨੀ ਬਾਹਰ ਆ ਗਈ, ਇਹ ਕੰਨੀ ਬਾਹਰ ਨਹੀਂ ਹੋਣੀ ਚਾਹੀਦੀ, ਇਹਨੂੰ ਅੰਦਰ ਮੋੜ ਲਓ ਵੀ ਪਤਾ ਹੀ ਨਹੀਂ ਲੱਗੇ ਬਸ। ਇਹ 'ਚ ਵੀ ਵਲ ਪਾ ਦੋਗੇ ਜੇ ਸੋਹਣੇ ਲੱਗਣਗੇ। ਵੈਸੇ ਤਾਂ ਇਹ ਪੱਗ ਬੰਨ੍ਹਣ ਨਾਲ ਲੱਗਦਾ, ਵੈਸੇ ਤੁਹਾਨੂੰ ਲਾ ਕੇ ਦਿਖਾਤਾ। ਆਹ ਲੜ ਵੀ ਲੱਗ ਜਾਂਦਾ ਮੋੜ ਕੇ, ਪਰ ਆਪਾਂ ਹੁਣ ਸਿੱਧੇ ਹੀ ਲਾਵਾਂਗੇ। ਆਹ ਲੜ ਨੂੰ ਐ ਟਾਈਟ ਕਰਕੇ ਲਾਉਣਾ, ਇੱਥੇ ਐਂ ਅੰਗੂਠਾ ਰੱਖ ਕੇ ਨਾ, ਜਿਹੜੀ ਆਪਣੀ ਆਹ ਚੀਜ਼ ਹੁੰਦੀ ਹੈ ਇਹਦੇ ਵਿੱਚ ਝੜਕਾ ਲਿਆ ਕਰੋ ਥੋੜ੍ਹਾ ਜਿਹਾ। ਵੈਸੇ ਤਾਂ ਉਹ ਸਿੱਧਾ ਐਂ ਵੀ ਲੱਗ ਜਾਂਦਾ, ਜੇ ਇਹਨੂੰ ਟਾਈਟ ਰੱਖਾਂਗੇ ਤਾਂ ਕਾਸੇ ਝੜਕਾਉਣ ਦੀ ਲੋੜ ਨਹੀਂ ਇਹਨੂੰ, ਐ ਸਿੱਧਾ ਲੱਗ ਜੂਗਾ, ਐਵੇਂ ਲੱਗ ਜੂ। ਪਰ ਜੇ ਤੁਹਾਨੂੰ ਲੱਗਦਾ ਵੀ ਇਹਨੂੰ ਪਤਲਾ ਕਰਨਾ ਇੱਥੋਂ, ਇਹਨੂੰ ਟਾਈਟ ਰੱਖੋਗੇ ਤੇ ਝੜਕਾਓਗੇ, ਇਹ ਪਤਲਾ ਕਰਕੇ ਲੱਗ ਜੂ।
ਹੁਣ ਜੇ ਤੁਹਾਨੂੰ ਐਂ ਲੱਗਦਾ ਵੀ ਇੱਥੋਂ ਬਾਹਲੀ ਐ ਬਾਹਰ ਨੂੰ ਨਿਕਲਦੀ ਹੈ, ਤਿੱਖੀ ਹੈ, ਇਹਨੂੰ ਐਂ ਦੱਬ ਦਿਓ, ਨਾਲੇ ਸਾਈਡ ਤੋਂ ਖੁੱਲ ਜੂਗੀ, ਦੋਨਾਂ ਪਾਸੋਂ ਖੁੱਲ। ਢੱਕਣਾ ਸਿਰ, ਜਿਹੜਾ ਸਭ ਤੋਂ ਪਹਿਲਾਂ ਲੜ ਲਾਇਆ ਸੀ ਸਿਰ ਦੇ ਵਿਚਾਲੇ, ਉਹ ਲੜ ਚੱਕਣਾ ਆਪਾਂ। ਇਹਨੂੰ ਇੰਨਾ ਕੁ ਖਿੱਚਣਾ ਬਸ ਵੀ ਇਹ ਬਾਹਰ ਨਾ ਨਿਕਲੇ, ਇੱਕ ਹੱਥ ਨਾਲ ਪਿੱਛੋਂ ਫੜ ਕੇ ਰੱਖਣਾ। ਡਬਲ ਲੜ ਹੀ ਖੋਲ੍ਹਣਾ, ਸਾਰੇ ਸਿਰ 'ਤੇ ਖੋਲ੍ਹਣਾ। ਸਾਰੇ ਸਿਰ 'ਤੇ ਖੋਲ੍ਹ ਕੇ ਇਹਨੂੰ ਸਾਈਡਾਂ 'ਤੇ ਦੱਬ ਦਿਓ। ਸਾਈਡਾਂ 'ਤੇ ਦੱਬ ਕੇ ਇਹਨੂੰ ਇੱਥੇ ਉਰੇ ਹੱਥ ਧਰ ਲਓ ਐਵੇਂ, ਫਿਰ ਉਹਨੂੰ ਥੱਲੇ ਖਿੱਚੋ, ਫਿਰ ਇੱਥੋਂ ਨਹੀਂ ਨਿਕਲਦਾ ਇਹ ਹੱਥ ਧਰ ਕੇ। ਫਿਰ ਜਿਹੜਾ ਰਹਿ ਗਿਆ ਉਹਨੂੰ ਦੱਬ ਦਿਓ। ਖੜਾ ਉਧਰ ਚੱਲ, ਇੱਧਰ ਉੱਪਰ ਚੱਲ ਜਾਓ। ਆਹ ਦੇਖੋ, ਐ ਜੇ ਐਂ ਦੋਨਾਂ ਪਾਸੇ ਬਾਜ ਮਾਰਾਂਗੇ ਨਾ, ਇੰਨੇ ਸਾਫ ਹੋ ਜਾਣਗੇ, ਕੱਲਾ ਕੱਲਾ ਲੜ ਦਿਖੂਗਾ ਇਹ ਜਿਹੜਾ ਦੋਨਾਂ ਪਾਸੇ ਮਾਰਾਂਗੇ। ਤੇ ਕੱਲਾ ਕੱਲਾ ਲੜ ਜੇ ਐਂ ਤੁਸੀਂ ਜਿਵੇਂ ਪਹਿਲਾ ਲੜ ਇੱਥੇ ਧਰਿਆ ਸੀ, ਦੂਜਾ ਇਹਦੇ ਉੱਤੇ ਧਰਿਆ, ਤੀਜਾ ਇਹਦੇ ਉੱਤੇ ਧਰਿਆ, ਚੌਥਾ ਇਹਦੇ ਉੱਤੇ ਧਰਿਆ, ਪੰਜਵਾਂ ਇਹਦੇ ਉੱਤੇ ਧਰਿਆ, ਫੇਰ ਇਹ ਸ਼ੇਪ ਬਣਦੀ ਹੈ ਜੀ ਪੱਗ ਦੀ। ਜੇ ਐਂ ਪਿੱਛੇ ਦੱਬ ਦੱਬ ਕੇ ਧਰਾਂਗੇ ਨਾ ਲੜ ਦੇ ਉੱਤੇ ਲੜ, ਫੇਰ ਬਣੂਗਾ, ਨਹੀਂ ਇਹ ਬਣਨਾ ਨਹੀਂ ਪਿੱਛੇ ਦਾ ਪਿੱਛੋਂ। ਫਿਰ ਪਿੱਛੋਂ ਐਵੇਂ ਬਣ ਜੂ ਜਿਵੇਂ ਆਪਾਂ ਪਰਨਾ ਬੰਨ੍ਹਦੇ ਹੁੰਦੇ ਹਾਂ ਗੋਲ, ਉਵੇਂ ਲੜ ਇਹਦੇ ਅੰਦਰ ਧਰਨੇ ਆ, ਕੰਨੀ ਅੰਦਰ ਕਰਨੀ ਹੈ, ਫਿਰ ਇਹ ਲੜ ਨੂੰ ਖਿੱਚ ਕੇ ਲਾਉਣਾ। ਉਰੇ ਆਪਾਂ ਜਦੋਂ ਆਪ ਬੰਨਾਂਗੇ, ਜਾਂ ਹੱਥ ਧਰ ਲਓ, ਅੰਗੂਠਾ ਧਰ ਲਓ, ਇਹਨੂੰ ਐਂ ਧਰ ਕੇ ਇਹਨੂੰ ਟਾਈਟ ਕਰਨਾ। ਟਾਈਟ ਕਰਕੇ ਜਿੱਧਰ ਆਪਾਂ ਬਲ ਲਾਉਣਾ ਉੱਧਰਲੇ ਪਾਸੇ ਦੱਬਣਾ ਇਹਨੂੰ।
ਫਿਰ ਇਹਨੂੰ ਇੱਥੇ ਦੱਬ ਦੋ, ਇਹਦੀ ਸ਼ੇਪ ਬਣ ਜੂਗੀ। ਦੇਖੋ, ਠੀਕ ਹੈ। ਕੋਈ ਕਮੀ ਪੇਸ਼ੀ ਪੁੱਛਣਾ ਕਰਨਾ ਕਿਸੇ ਨੇ, ਉਹ ਪੁੱਛ ਸਕਦਾ ਜੀ। ਅੱਗੇ ਓਕੇ। ਉਸ ਤੋਂ ਬਾਅਦ ਗੰਢ ਲਾ ਦਾਂਗੇ, ਫਿਰ ਟਾਈਟ ਕਰ ਦਾਂਗੇ। ਹੁਣ ਜਿਵੇਂ ਇਹ 'ਚ ਵਾਲ ਪੈ ਰਹੇ ਨੇ, ਇੰਨੇ ਹੀ ਵਾਲ ਇਹਦੇ ਇਹਨਾਂ ਦੀ ਹੋਰ ਬਣ ਜਾਣਗੇ, ਉਹ ਆਪਣੇ ਸੂਈ ਨਾਲ ਬੰਨ੍ਹ ਦਾਂਗੇ, ਇੱਦੋਂ ਬਰੀਕ ਹੋ ਜਾਣਗੇ। ਚਲੋ ਜੀ, ਬੰਨ ਲਓ।
ਵਾਹਿਗੁਰੂ ਵਾਹਿਗੁਰੂ। ਸੋ ਇਹ ਸੀ ਆਪਣੇ ਜੋ ਦਸਤਾਰ ਸਿਖਲਾਈ ਕੈਂਪ ਦੀਆਂ ਤੇਰ੍ਹਵੇਂ ਦਿਨ ਦੀਆਂ ਜੋ ਲਾਈਵ ਤਸਵੀਰਾਂ, ਲਾਈਵ ਵੀਡੀਓ। ਸੋ ਕਿਸ ਤਰ੍ਹਾਂ ਦਸਤਾਰ ਸਜਾਉ ਸਜਾਉਣੀ ਆ, ਕਿਸ ਤਰ੍ਹਾਂ ਆਪਾਂ ਨੇ ਸੋ ਕੱਲਾ ਕੱਲਾ ਲੜ ਕਿੱਦਾਂ ਰੱਖਣਾ, ਕਿਵੇਂ ਕਰਨਾ ਗਾ। ਸੋ ਇਹਨਾਂ ਗੁਰੂ ਸਾਹਿਬਾਨਾਂ ਦੁਆਰਾ ਅੱਜ ਸਾਡੇ ਇਹਨਾਂ ਕੈਂਪ ਦੇ ਵਿੱਚ ਹਾਜ਼ਰ ਭਰਾਵਾਂ ਨੂੰ, ਬੱਚਿਆਂ ਨੂੰ ਦੱਸਿਆ ਗਿਆ ਗਾ। ਸੋ ਅਸੀਂ ਧੰਨਵਾਦ ਕਰਦੇ ਹਾਂ ਸਾਰੇ ਹੀ ਉਹਨਾਂ ਭਰਾਵਾਂ ਦਾ, ਗੁਰੂ ਸਾਹਿਬਾਨਾਂ ਦਾ, ਜਿਨ੍ਹਾਂ ਦੇ ਦੁਆਰਾ ਇਹ ਦਸਤਾਰ ਸਿਖਲਾਈ ਕੈਂਪ ਨੂੰ ਜੋ ਬੜ੍ਹਾਵਾ ਦਿੱਤਾ ਜਾਂਦਾ ਗਾ। ਸੋ ਜ਼ਰੂਰ ਵੀਡੀਓ ਨੂੰ ਲਾਈਵ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।